ਵੀਡੀਓ ਵੇਖ ਕੇ ਪੂਰੇ ਤਿੰਨ ਦਾ ਦੇ ਦਾਂਗੇ, ਵੀਹ ਹਜ਼ਾਰ ਲੈਸ ਕਰ ਦਾਂਗੇ।
ਤੇਰੀ ਵੀਡੀਓ ਵੇਖ ਕੇ ਆਓ ਵੀਰੇ, ਦਸ ਹਜ਼ਾਰ ਮਾਨਤਾਨ ਕਰਾਂਗੇ ਹਰੇਕ ਟਰੈਕਟਰ ਤੇ।
ਹਰੇਕ ਟਰੈਕਟਰ।
ਹਾਂ।
ਸਤਿ ਸ਼੍ਰੀ ਅਕਾਲ ਬਈ ਨਿੱਕੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਵਧੀਆ ਹੀ ਵਧੀਆ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਨਿੱਕੇ?
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਅੱਜ ਤਿੰਨ ਆ ਵੀਰੇ।
ਠੀਕ ਹੈ ਜੀ। ਲਓ ਬਈ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਪਚਾਨਵੇਂ ਸੌ ਮੈਸੀ। ਤੇ ਇਹ ਕਿੰਨੇ ਮਾਡਲ ਆ ਨਿੱਕੇ?
ਇਹ ਅਠਾਰਾਂ ਵੀਰੇ।
ਅਠਾਰਾਂ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਜੇ ਕੰਡੀਸ਼ਨ ਦੀ ਗੱਲ ਕਰੀਏ, ਬਾਈ ਮਾਡਲ ਵਰਗੀ ਪਈ ਨਾ ਬਾਈ ਤੇਈ ਮਾਡਲ।
ਹਾਂਜੀ ਵੀਰੇ, ਜਮੀ ਬਿਲਕੁਲ ਨਵਾਂ ਪਿਆ।
ਠੀਕ ਹੈ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ?
ਨਾਲ ਦੇ ਹੀ ਆ ਵੀਰੇ।
ਨਾਲ ਦੇ ਲੈ ਵੀ ਨਾਲ ਦੇ ਟਾਇਰ ਨੇਗੇ।
ਨਾਲ ਦੇ ਸਾਰਾ ਕੁਝ।
ਕਿੰਨੇ ਘੰਟੇ ਚੱਲਿਆ ਨਿੱਕੇ? ਕਿੰਨੇ ਘੰਟੇ ਚੱਲਿਆ?
ਇਹ ਵੀਰੇ ਸੋਲਾਂ ਸੌ ਘੰਟਾ ਚੱਲਿਆ।
ਸੋਲਾਂ ਸੌ ਘੰਟੇ ਚੱਲਿਆ। ਬਾਕੀ ਇਹ ਐਂਪ ਦੇ ਵਿੱਚ ਹੀ ਦੱਸਾਂਗੇ ਜਿਹੜਾ ਰੇਟ ਵੀ ਹੋਊਗਾ।
ਸਾਰਾ ਕੁਝ ਸਾਰਾ ਕੁਝ ਵੀਰੇ ਵਿੱਚ।
ਠੀਕ ਆ। ਤੇ ਅਠਾਰਾਂ ਮਾਡਲ ਹੈਗਾ, ਓਰੀਜਨਲ ਹੀ ਆ ਜਿੰਨਾ ਵੀ ਹੈਗਾ ਇਹ।
ਜਿੰਨਾ ਵੀ ਰੀਜਨਲ ਹੀ ਆ ਵੀਰੇ।
ਠੀਕ ਆ। ਤੇ ਕੀ ਡਿਮਾਂਡ ਆ ਨਿੱਕੇ ਦੀ?
ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਠੀਕ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ। ਤੇ ਫਸਟ ਓਨਰ ਵੀ ਹੈਗਾ?
First owner.
ਠੀਕ ਆ, ਫਸਟ ਓਨਰ ਵਾਲਾ ਬਾਈ ਜੀ। ਤੇ ਘੋੜਾ ਬੰਪਰ ਲੱਗਿਆ ਤੇਲ ਵਾਲਾ ਨਾ? ਤੇ ਠੀਕ ਆ, ਫੁੱਲ ਹੈਵੀ ਬੰਪਰ ਲੱਗਿਆ ਆ।
ਤੇਲ ਵਾਲਾ ਵੱਡਾ ਵੱਡਾ ਫੁੱਲ ਹੈਵੀ ਆ ਵੀਰੇ।
ਤੇ ਬਾਕੀ ਸਪੀਕਰ ਵਗੈਰਾ ਨਾਲ ਹੀ ਆਉਣਗੇ। ਤੇ ਮਾਨਤਾਨ ਹੋ ਜਾਊਗਾ?
ਹਾਂਜੀ ਵੀਰੇ, ਹੋ ਜੂਗਾ।
ਠੀਕ ਆ, ਮਾਨਤਾਨ ਬਾਕੀ ਹੋ ਜਾਊਗਾ। ਲਓ ਜੀ, ਅੱਗੇ ਕਰਾਂਗੇ Swaraj ਅੱਠ ਸੌ ਪਚਵੰਜਾ ਬਾਰੇ ਗੱਲ, ਸਿੰਗਲ ਸਟਾਰਟ। ਤੇ ਇਹ ਕਿੰਨੇ ਮਾਡਲ ਲੱਗਣੇ ਕਿ?
ਇਹ ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤਿੰਨ ਮਾਡਲ ਹੈਗਾ ਤੇ ਓਰੀਜਨਲ ਹੀ ਆ ਜਿੰਨਾ ਵੀ ਹੈਗਾ।
ਹਾਂਜੀ ਹਾਂਜੀ, ਰੀਜਨਲ ਸਾਰਾ ਵੀਰੇ।
ਲੈ ਵੀ ਜਿੰਨਾ ਹੈਗਾ ਸਾਰਾ ਓਰੀਜਨਲ ਹੀ ਆ ਤੇ ਸਾਦੇ ਕਟਾਈ ਵਾਲਾ ਆ ਗਿਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਨਿੱਕੇ, ਟਾਇਰ ਕਿੰਨੇ ਕੁ ਪੈਸੇ ਪਏ?
ਟਾਇਰ ਪਚਾਨਵੇਂ ਪੈਸੇ ਨੂੰ ਆ ਵੀਰੇ ਚਾਰੇ।
ਠੀਕ ਹੈ, ਪਚਾਨਵੇਂ ਪੈਸੇ ਚੌਕੜਾ ਪਿਆ ਬਾਈ ਜੀ ਤੇ ਨਵੇਂ ਵਾਂਗੂ ਪਏ ਨੇਗੇ। ਤੇ ਬਾਹਰ ਪੰਪ ਵਾਲਾ ਆ ਗਿਆ। ਇੱਕ ਵਾਰੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਸੈਂਟਰ ਗੇਟ ਹੈਗਾ, ਸਪੀਕਰ ਵਗੈਰਾ ਸਿੰਗਲ ਲੱਗਿਆ ਹੋਇਆ। ਤੇ ਤੇਰਾਂ ਦੇ ਅਠਾਰਾਂ ਚ ਬਾਈ ਜੀ ਜੇ ਕਿਤੇ ਟਾਇਰ ਨੇਗੇ। ਤੇ ਕੀ ਡਿਮਾਂਡ ਆ ਨਿੱਕੇ ਬਾਈ ਦੀ?
ਇਹਦੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ।
ਦੋ ਲੱਖ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਲੈ ਵੀ। ਤੇ ਬਾਕੀ ਜੇ ਗੱਲ ਕਰੀਏ ਜੀ ਇੰਜਨ ਗੇਅਰੋਂ?
ਫੁੱਲ ਗਾਰੰਟੀ ਹੈ ਬਾਈ ਜੀ।
ਫੁੱਲ ਗਾਰੰਟੀ ਹੈਗੀ। ਜਿਵੇਂ ਕਿ
ਹਾਂਜੀ, ਤਿੰਨੇ ਟਰੈਕਟਰ ਆਪਣੇ, ਤਿੰਨੇ ਟਰੈਕਟਰਾਂ ਦੇ ਜਿਹੜਾ ਫਿੱਟ ਆਊ ਬੰਦੇ ਦੇ ਵਾਹ ਕੇ ਚੈੱਕ ਕਰ ਸਕਦਾ।
ਬਾਹ ਕੇ ਚੈੱਕ ਕਰ ਸਕਦਾ ਕਿ ਤੇ ਬਈ ਸੌ ਪਰਸੈਂਟ ਗਾਰੰਟੀ ਹੈ ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਆ।
ਫੁੱਲ ਗਾਰੰਟੀ ਬਾਈ ਜੀ।
ਠੀਕ ਆ ਬਾਈ। ਤੇ ਅੱਗੇ ਕਰਾਂਗੇ ਸੋਨਾਲੀਕਾ ਸੱਤ ਸੌ ਪੰਜਾਹ ਦਾ। ਤੇ ਬਾਕੀ ਜੇ ਗੱਲ ਕਰੀਏ ਬਾਈ ਜੀ, ਕਿੰਨੇ ਮਾਡਲ ਆ ਨਿੱਕੇ ਵੀ ਇਹ?
ਇਹ ਤੇਰਾਂ ਮਾਡਲ ਆ, ਫਸਟ ਓਨਰ ਆ ਬਾਈ ਜੀ।
ਫਸਟ ਓਨਰ ਹੈਗਾ।
ਹਾਂਜੀ ਵੀਰੇ, ਨਗਦ ਕੈਸ਼ ਆ, ਫਸਟ ਓਨਰ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ, ਫੁੱਲ ਟੌਪ ਵਾਲਾ ਹੈਗਾ ਇਹ ਵੀ।
ਫੁੱਲ ਟੌਪ ਵਾਲਾ ਆ ਗਿਆ।
ਠੀਕ ਹੈ। ਤੇ ਬੈਕ ਟਾਇਰ ਤਾਂ ਜਮੇ ਨਵੇਂ ਨੇ ਇਹ ਵੀ।
ਜਮਾਂ ਹੀ ਨਵੇਂ ਆ ਬਾਈ ਜੀ।
ਜੇ ਕੇ ਸੋਨਾ ਬੰਨ ਦੇ ਕੰਪਨੀ ਦੇ ਟਾਇਰ ਨੇਗੇ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ?
ਮੋਰਲੇ ਗੁੱਡੀਅਰ, ਅਗਲੇ ਟਾਇਰ ਵੀ ਗੁੱਡੀਅਰ ਕੰਪਨੀ ਦੇ ਆ ਬਾਈ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਪੈਣਗੇ ਫਰੰਟ ਟਾਇਰ ਜੀ?
ਇਹ ਫਰੰਟ ਟਾਇਰ ਹੋਣਗੇ ਵੀਰੇ ਪਚਾਸੀ ਪੈਸੇ।
ਪਚਾਸੀ ਵੈਸੇ ਟਾਇਰ ਨੇਗੇ। ਤੇ ਕੀ ਡਿਮਾਂਡ ਆ ਨਿੱਕੇ ਦੀ?
ਇਹਦੀ ਚਾਰ ਲੱਖ ਦੇ ਪਚਾਨਵੇਂ ਹਜ਼ਾਰ ਰੁਪਏ ਨੂੰ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈਗੀ, ਬਾਕੀ ਵੀ ਮੌਕੇ ਤੇ ਹੋ ਜਾਊਗਾ। ਤੇ ਜਿੰਨਾ ਹੈਗਾ ਟਰੈਕਟਰ ਸਾਰਾ ਓਰੀਜਨਲ ਹੀ ਹੈ ਵੀ।
ਰੀਜਨਲ ਰੀਜਨਲ ਵੀਰੇ, ਫੁੱਲ ਗਾਰੰਟੀ ਆ।
ਠੀਕ ਹੈ ਬਾਈ, ਧੰਨਵਾਦ ਬਾਈ ਨਿੱਕੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਨੰਬਰ ਕੀ ਹੈ ਬਾਬਾ ਜੀ?
ਆਪਣਾ ਨਾਮ ਸੁਖਚੈਨ ਸਿੰਘ ਆ ਵੀਰੇ, ਏਰੀਆ ਬਾਘਾ ਪੁਰਾਣਾ ਆਪਣਾ।
ਠੀਕ ਹੈ ਜੀ। ਤੇ ਫੋਰਡ ਵੀ ਤਿਆਰ ਕਰਦੇ ਜੀ ਆਪਾਂ?
ਹਾਂਜੀ ਹਾਂ, ਫੋਰਡ ਵੀ ਤਿਆਰ ਕਰਦੇ।
ਕਿਸੇ ਵੀ ਤਰ੍ਹਾਂ ਦਾ ਤਿਆਰ ਕਰਵਾਉਣਾ ਹੋਵੇ। ਤੇ ਮੋਬਾਈਲ ਨੰਬਰ ਕੀ ਹੈ ਜੀ?
ਹਾਂਜੀ ਹਾਂ, ਬਾਹਠ ਅੱਠ ਚਾਲੀ ਵੀਰੇ, ਬਾਹਠ ਚਾਰ ਤਿਰਾਨਵੇਂ
ਹਾਂਜੀ, ਠੀਕ ਹੈ, ਬਾਹਠ ਅੱਠ ਚਾਲੀ ਬਾਹਠ ਚਾਰ ਤਿਰਾਨਵੇਂ।
ਤਿਰਾਨਵੇਂ। ਹਾਂਜੀ
ਠੀਕ ਹੈ ਜੀ। ਲੈ ਵੀ ਤਿੰਨ ਟਰੈਕਟਰ ਲੈ ਕੇ ਆਏ, ਤਿੰਨਾਂ ਟਰੈਕਟਰ ਬਾਰੇ ਗੱਲਬਾਤ ਕਰਾਂਗੇ।
ਹਾਂਜੀ ਹਾਂ,
ਫਾਰਮ ਟਰੈਕ ਸੱਠ ਦਾ ਕਿੰਨੇ ਮਾਡਲ ਹੈ ਜੀ ਇਹ?
ਇਹ ਤਿੰਨ ਹੈ ਜੀ।
ਤਿੰਨ ਮਾਡਲ ਹੈਗਾ ਤੇ ਜਿੰਨਾ ਹੈਗਾ ਸਾਰਾ ਓਰੀਜਨਲ ਹੀ ਹੈ ਜੀ ਇਹ।
ਹਾਂ, ਰੀਜਨਲ ਆ ਵੀਰੇ।
ਠੀਕ ਹੈ ਜੀ। ਬਾਕੀ ਜਿਵੇਂ ਆਪਾਂ ਕਹੀਏ ਸ਼ੋਅ ਵਗੈਰਾ ਦਾ ਲਾ ਕੇ ਰੱਖਿਆ ਹੋਇਆ ਕੰਮ ਲੱਗਦਾ ਨਾ।
ਹਾਂ ਹਾਂ,
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਹੈ ਜੀ?
ਪੂਰਾ ਓਕੇ ਵੀਰੇ, ਵਾਹ ਕੇ ਲੈ ਜੇ ਬੰਦਾ।
ਠੀਕ, ਪਾ ਕੇ ਲੈ ਜੇ। ਤੇ ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਕਿੰਨੇ ਕੁ ਪੈਸੇ ਪਏ ਜੀ?
ਹਾਂ, ਟਾਇਰ ਹੋਣਗੇ ਸੱਤਰ ਪੈਸੇ ਵੀਰੇ, ਪਝੱਤਰ ਸੱਤਰ ਹੈਗੇ।
ਸੱਤਰ ਪਝੱਤਰ ਪੈਸੇ ਤੇ ਤੇਰਾਂ ਦੇ ਟਾਇਰਾਂ ਦਾ ਹੈਗਾ।
ਹਾਂ, ਤੇਰਾਂ ਚ। ਹਾਂ,
ਠੀਕ ਹੈ ਜੀ। ਤੇ ਸਾਦੀ ਕਟਾਈ ਵਾਲਾ, ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਆ ਵੀਰੇ ਪਚਵੰਜਾ ਤੋਂ ਪਚਵੰਜਾ ਹਜ਼ਾਰ।
ਦੋ ਲੱਖ ਪਚਵੰਜਾ ਹਜ਼ਾਰ।
ਹਾਂਜੀ,
ਤੇ ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ।
ਮਾਨਸਾ ਦਾ ਨੰਬਰ ਹੈ ਜੀ। ਹਾਂ
ਠੀਕ ਹੈ ਜੀ। ਤੇ ਬਾਕੀ ਸਾਡੇ ਸੜਾ ਹੋ ਜਾਊਗਾ ਨਾ ਮੌਕੇ ਤੇ ਜੀ?
ਹਾਂ, ਹੋ ਜਾਊਗਾ।
ਠੀਕ ਹੈ, ਮੌਕੇ ਤੇ ਸਾਡੇ ਸੜਾ ਹੋ ਜਾਊਗਾ ਤੇ ਸੰਪਰਕ ਕਰ ਸਕਦੇ ਹੋਗੇ। ਜੇ ਟਰੈਕਟਰ ਕੱਟਣਾ ਹੋਵੇ ਕੱਟ ਵੀ ਲੈਂਦੇ ਹੋ ਜੀ?
ਹਾਂ, ਕੱਟ ਲਾਂਗੇ ਵੀਰੇ ਵਿੱਚ।
ਠੀਕ ਹੈ ਜੀ। ਤੇ ਅਗਲਾ ਕਿਹੜਾ ਟਰੈਕਟਰ ਹੈ ਜੀ?
ਅਗਲਾ ਇੱਕ ਫੋਰ ਤਿਆਰ ਕੀਤਾ,
ਚਲੋ ਬਈ ਅਗਲਾ ਫੋਰਡ ਤਿਆਰ ਕੀਤਾ ਹੋਇਆ ਹੈਗਾ ਤੇ ਬਾਕੀ ਗੱਲਬਾਤ ਕਰ ਦਿਆਂਗੇ। ਕਿੰਨੇ ਮਾਡਲ ਹੈ ਜੀ ਇਹ?
ਇਹ ਨੱਬੇ ਆ ਵੀਰੇ।
ਲੈ ਵੀ ਨੱਬੇ ਮਾਡਲ ਹੈਗਾ। ਤੇ ਜਿਵੇਂ ਆਪਾਂ ਕਹਦੇ ਦਈਏ ਨਾ ਚੌਵੀ ਮਾਡਲ ਆ, ਹੁਣ ਨਵਾਂ ਸਾਲ ਚੜ੍ਹਨ ਵਾਲਾ ਹੈਗਾ, ਚੌਵੀ ਮਾਡਲ ਹੀ ਬਣਾਇਆ ਪਿਆ।
ਹਾਂ ਹਾਂ, ਨਵਾਂ ਸਾਲ ਹਾਂ ਬਣਾਇਆ ਪਿਆ। ਹਾਂ,
ਠੀਕ ਹੈ ਜੀ। ਤੇ ਜੇ ਟੀ ਟਵੰਟੀ ਵਾਲਾ ਹਿੱਸਾ ਲਵਾਉਣਾ ਹੋਵੇ ਉਹ ਵੀ ਲਾ ਦਿੰਦੇ ਜੀ ਆਪਾਂ?
ਉਹ ਵੀਰੇ ਲੱਗ ਜੂਗਾ ਸਾਰਾ ਕੁਛ, ਫਿਰ ਰੇਟ 'ਚ ਵਧੂਗਾ ਸਾਰਾ।
ਠੀਕ ਹੈ, ਰੇਟ ਵਾਜੂਗਾ ਉਹ ਜਿਹਾ।
ਹਾਂਜੀ ਹਾਂ, ਵਾਧੂ।
ਠੀਕ ਹੈ ਜੀ। ਤੇ ਲਓ ਬਈ ਨੱਬੇ ਮਾਡਲ ਹੈਗਾ। ਤੇ ਬਾਕੀ ਜਿਹੜਾ ਡੈਕ ਡੁੱਕ ਵਗੈਰਾ ਹੈਗਾ ਤੇ ਰੰਗ ਪੇਂਟ ਹੈਗਾ, ਗਾਰੰਟੀ?
ਹਾਂ ਹਾਂ, ਸਾਰਾ ਕੁਛ ਪੰਜ ਸਾਲ ਦੀ ਗਾਰੰਟੀ ਵੀਰੇ, ਪੰਜ ਸਾਲ ਦੀ।
ਠੀਕ ਹੈ। ਟੂ ਕੇ ਦਾ ਪੇਂਟ ਹੈਗਾ ਜੀ, ਟੂ ਕੇ ਦਾ ਪੇਂਟ ਹੈਗਾ।
ਹਾਂ ਹਾਂ,
ਤੇ ਇੰਜਨ ਗੇਅਰ ਦੀ ਗੱਲ ਕਰੀਏ, ਇੰਜਨ ਗੇਅਰ ਦਾ?
ਪੂਰਾ ਵੀਰੇ ਵਾਹ ਕੇ ਲੈ ਜਾਓ ਭਾਵੇਂ ਯਾਰ।
ਠੀਕ ਹੈ, ਕਈ ਵਾਰ ਹੋਵੇ ਮੈਂ ਅੱਜ ਕੱਲਾ ਸਿਖਾ ਰਿਹਾ ਹੋਵੇ।
ਨਾ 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 ਨਾ, ਵਾਹ ਕੇ ਲੈ ਜਾਓ ਬਾਈ,
ਠੀਕ ਹੈ ਜੀ। ਤੇ ਲਓ ਵੀ ਬਾਕੀ ਪੇਂਟ ਵਗੈਰਾ ਲੱਗੇ ਹੋਏ ਨੇ, ਤੇਰਾਂ ਦੇ ਟਾਇਰਾਂ ਦਾ। ਜੇ ਚੌਦਾਂ ਦੇ ਪਾਉਣੇ ਚੌਦਾਂ ਦੇ ਵੀ।
ਪਾ ਦਿਆਂਗੇ। ਹਾਂ ਵੀਰੇ, ਉਹ ਅਗਲੇ ਦੀ ਡਿਮਾਂਡ ਆ।
ਠੀਕ ਹੈ, ਉਹ ਰੇਟ ਵੱਧ ਡਿਮਾਂਡ ਤੇ।
ਹਾਂ,
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਦੋ ਪੰਦਰਾਂ ਵੀਰੇ।
ਦੋ ਲੱਖ ਪੰਦਰਾਂ ਹਜ਼ਾਰ ਰੁਪਇਆ।
ਹਾਂ,
ਲੈ ਵੀ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈਗੀ। ਜੇ ਬਾਕੀ ਜੇ ਆਪਾਂ ਗੱਲ ਕਰੀਏ ਜੀ ਆਪਣਾ ਟੀ ਟਵੰਟੀ ਵਾਲਾ ਹਿੱਸਾ ਲਾ ਕੇ ਉਹਦਾ ਕਿੰਨਾ ਕੁ ਰੇਟ ਵੱਧ ਜਾਂਦਾ ਜੀ
ਉਹ ਤਾਂ ਵੀਰੇ ਫਿਰ ਇੰਨੇ ਦਾ ਮਿਲੂਗਾ ਹੀ ਜਿੰਨਾ ਆਪਣਾ ਰੇਟ ਲਿਖਿਆ।
ਇਹਨੇ ਦਾ? ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਲੈ ਵੀ ਉਹਦਾ ਬਾਈ ਕਹਿੰਦਾ ਮਿਲੂਗੀ, ਮੰਨ ਕੇ ਲਓ ਇਹ ਚੋਂ ਹਜੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ। ਹਾਂ,
ਠੀਕ ਹੈ ਬਾਈ। ਤੇ ਅਗਲੇ ਫੋਰਡ ਬਾਰੇ ਗੱਲਬਾਤ ਕਰਾਂਗੇ।
ਉਹ ਫੋੜ ਆ। ਹਾਂ,
ਤੇ ਲਓ ਬਾਈ ਜੀ, ਇਹ ਕਿੰਨੇ ਮਾਡਲ ਹੈ ਜੀ?
ਆ ਜਾ ਕਰਨੀ। ਇਹ ਹੈਗਾ ਇਕਾਨਵੇਂ ਮਾਡਲ ਵੀਰੇ।
ਠੀਕ ਹੈ ਜੀ।
ਹਾਂ,
ਤੇ ਇਹ ਪਹਿਲਾਂ ਤਿਆਰ ਤੁਰ ਹੋਇਆ ਹੋਇਆ ਜੀ?
ਇਹ ਪਹਿਲਾਂ ਤਿਆਰ ਕੀਤਾ ਵਾ, ਆਪਾਂ ਹੀ ਲਿਆ ਵਾ।
ਐਂ ਲਿਆਗਾ ਵੀ ਪਹਿਲਾਂ ਹੁਣ ਤਿਆਰ ਹੋਇਆ ਹੋਇਆ।
ਹਾਂ, ਪਹਿਲਾਂ ਤਿਆਰ ਹੋਇਆ ਵਾ।
ਠੀਕ ਹੈ ਜੀ। ਤੇ ਇਕਾਨਵੇਂ ਮਾਡਲ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਪਏ?
ਟਾਇਰ ਅੱਧੇ ਆ ਵੀਰੇ।
ਅੱਧੇ ਹੈਗੇ, ਬੈਕ ਟਾਇਰ ਅੱਧੇ ਹੈਗੇ, ਫਰੰਟ ਟਾਇਰ ਪਏ ਨੇ ਪਝੱਤਰ ਪੈਸੇ।
ਹਾਂ, ਮੂਰਲੇ ਸੱਠ ਪੈਂਹਠ ਪੈਸੇ ਹੋਣਗੇ। ਹਾਂ
ਠੀਕ ਹੈ ਜੀ। ਤੇ ਇਕਾਨਵੇਂ ਮਾਡਲ ਆ, ਕੀ ਡਿਮਾਂਡ ਹੈ ਜੀ ਇਹਦੀ?
ਹਾਂ, ਇਹਦੀ ਡਿਮਾਂਡ ਆ ਵੀਰੇ ਇੱਕ ਚਾਲੀ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਪੰਜਾਬ 'ਚ ਨਾ ਹੋਇਆ ਵਾ।
ਪੰਜਾਬ 'ਚ ਨਾ ਹੋਇਆ।
ਹਾਂ
ਠੀਕ ਹੈ ਜੀ। ਕਮੈਂਟ ਵੀ ਆਇਆ ਸੀਗਾ ਬਾਈ ਸਾਨੂੰ ਵੀ ਹਰਿਆਣਾ ਨੰਬਰ ਲੱਭ ਕੇ ਦਿਓ।
ਹਾਂ, ਠੀਕ ਹੈ,
ਠੀਕ ਹੈ ਜੀ। ਤੇ ਇਹ ਪੰਜਾਬ 'ਚ ਨਾਮ ਹੋਇਆ ਹੋਇਆ।
ਨਾ ਹੋਇਆ ਵਾ।
ਠੀਕ ਹੈ ਜੀ। ਤੇ ਸਾਡੇ ਸੜਾਵੇ ਦੀ ਗੱਲ ਕਰੀਏ, ਕਿੱਥੇ ਤੱਕ ਛੱਡ ਦੋਗੇ ਜੀ ਇਹ?
ਤੇਰੀ ਵੀਡੀਓ ਵੇਖ ਕੇ ਆਓ ਵੀਰੇ, ਦਸ ਹਜ਼ਾਰ ਮਾਨਤਾਨ ਕਰਾਂਗੇ ਹਰੇਕ ਟਰੈਕਟਰ ਤੇ।
ਹਰੇਕ ਟਰੈਕਟਰ ਤੋਂ।
ਹਾਂ, ਹੋਰ ਵੀ ਕਰ ਦਿਆਂਗੇ ਯਾਰ।
ਲੈ ਵੀ ਬਾਬਾ ਕਹਿੰਦਾ ਹੋਰ ਵੀ ਕਰ ਦਾਂਗੇ।
ਹਾਂ
ਲੈ ਵੀ ਜੇ ਇਹ ਤਿਆਰ ਕਰਵਾਉਣਾ ਹੋਵੇ ਸਾਈ ਤੇ ਇਹ ਵੀ ਤਿਆਰ ਕਰ ਦਾਂਗੇ।
ਹਾਂ, ਕਰ ਦਿਆਂਗੇ। ਆਹ ਟਰੈਕਟਰ ਵੇਖ ਲੈਣ, ਜੇ ਉਹ ਅਗਲਾ ਕਹੂਗਾ ਹਿੱਸਾ ਬਦਲਣਾ, ਜੋ ਜੋ ਵੀ ਬਦਲਣਾ ਬਦਲ ਕੇ ਲਾ ਦਿਆਂਗੇ।
ਠੀਕ ਹੈ ਜੀ, ਬਦਲ ਕੇ ਵੀ ਲਾ ਦੋਗੇ। ਠੀਕ ਹੈ ਜੀ।
ਹਾਂ, ਲਾ ਦਿਆਂਗੇ ਜੋ ਵੀ।
ਟਾਇਰ ਤਾਂ ਨਵੇਂ ਲੱਗੀ ਜਾਣਗੇ ਉਹਦਾ।
ਹਾਂ, ਹੁਕਮ ਕਰੂ ਅਗਲਾ।
ਠੀਕ ਹੈ ਜੀ। ਲੈ ਵੀ ਮੇਰੀ ਵੀਡੀਓ ਦੇਖ ਕੇ ਆ ਜਾਓ, ਬਾਬਾ ਕਹਿੰਦਾ ਦਸ ਹਜ਼ਾਰ ਰੁਪਏ ਦੀ ਹਰੇਕ ਟਰੈਕਟਰ ਚੋਂ ਮਾਨਤਾਨ ਕਰ ਦਾਂਗੇ, ਹੋਰ ਵੀ ਕਰ ਦਾਂਗੇ।
ਕਰ ਹਾਂ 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 ਹਾਂ, ਧੰਨਵਾਦ।
ਜੇ ਘਰੇ ਆਉਂਗੇ ਤਾਂ ਚਾਹ ਪਾਣੀ ਵੀ ਜ਼ਰੂਰ ਪੀ ਕੇ ਆਇਓ। ਠੀਕ ਹੈ ਬਾਬਾ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਅਵਤਾਰ ਸਿੰਘ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਮੋਬਾਈਲ ਨੰਬਰ ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ।
ਪਚਾਸੀ ਤਿੰਨ ਸਤਾਨਵੇਂ।
ਹਾਂਜੀ।
ਕਿੰਨੇ ਟਰੈਕਟਰ ਲੈ ਕੇ ਆਏ ਅੱਜ?
ਤਿੰਨ ਲਿਆਂਦੇ ਜੀ।
ਠੀਕ ਹੈ ਜੀ। ਤੇ ਲਓ ਬਾਈ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਸੱਤ ਸੌ ਪੰਜਾਹ ਦਾ ਸੋਨਾਲੀਕਾ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਮਾਡਲ ਆ ਜੀ।
ਇਹ ਵੀ ਦੋ ਹਜ਼ਾਰ ਮਾਡਲ ਹੈਗਾ ਤੇ ਟੰਕੀ ਵਾਲਾ ਬੰਪਰ ਹੈ ਜੀ ਇਹ?
ਟੈਂਕੀ ਵਾਲਾ।
ਠੀਕ ਹੈ ਜੀ। ਕਿੰਨੇ ਕੁ ਲੀਟਰ ਪੈ ਜਾਂਦਾ ਜੀ ਇਹਦੇ ਤੇਲ?
ਤੀਹ ਲੀਟਰ ਤੇਲ ਪੈ ਗਿਆ।
ਤੀਹ ਲੀਟਰ ਤੇਲ ਪੈ ਜਾਂਦਾ ਹੈਗਾ। ਤੇ ਸਾਦੇ ਸਟੀਅਰਿੰਗ ਚ ਹੈਗਾ ਜੀ?
ਸਾਦੇ ਚ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਨੱਬੇ ਪੈਸੇ, ਪਚਾਨਵੇਂ ਪੈਸੇ ਟਾਇਰ ਪਏ ਪੂਰੇ ਦੇ ਪੂਰੇ।
ਠੀਕ ਹੈ ਜੀ। ਰੰਗ ਪੇਂਟ ਦਾ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਹੈ।
ਸਾਰਾ ਰੀਜਨਲ ਜੀ।
ਠੀਕ ਹੈ ਜੀ। ਤੇ ਬਾਕੀ ਸਪੀਕਰ ਵਗੈਰਾ ਵੀ ਨਾਲ ਹੀ ਜਾਣਗੇ?
ਹਾਂ, ਨਾਲ ਹੀ ਦੇ ਦਾਂਗੇ। ਜੇ ਕਿਸੇ ਨੇ ਲਾਉਣੇ ਹੋਏ ਲਾ ਵੀ ਲਵਾਂਗੇ, ਕੱਲਾ ਟਰੈਕਟਰ ਲੈਣਾ ਹੋਵੇ ਕੱਲਾ ਵੀ ਦੇ।
ਲੈ ਵੀ ਲਾ ਵੀ ਲਵਾਂਗੇ। ਠੀਕ ਹੈ ਜੀ। ਦੋ ਹਜ਼ਾਰ ਮਾਡਲ ਹੈਗਾ ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਤਿੰਨ ਵੀਹ ਹੈ ਜੀ।
ਠੀਕ ਹੈ ਜੀ। ਤੇ ਜੇ ਮੇਰੀ ਵੀਡੀਓ ਦੇਖ ਕੇ ਆ ਗਿਆ ਜੀ?
ਵੀਡੀਓ ਵੇਖ ਕੇ ਪੂਰੇ ਤਿੰਨ ਦਾ ਦੇ ਦਾਂਗੇ, ਵੀਹ ਹਜ਼ਾਰ ਲੈਸ ਕਰ ਦਾਂਗੇ।
ਲੈ ਵੀ ਵੀਹ ਹਜ਼ਾਰ ਰੁਪਏ ਲੈਸ ਹੋ ਜਾਊਗਾ ਵੀਡੀਓ ਦੇਖ ਕੇ। ਤੇ ਲਓ ਬਾਈ,
ਕੰਮ ਦੀ ਗਾਰੰਟੀ ਆਪਣੀ, ਸਾਰਾ ਕੰਮ A to Z ਹੋਇਆ ਵਾ ਇੰਜਨ ਦਾ।
ਠੀਕ ਹੈ ਜੀ, A to Z ਸਾਰਾ ਕੰਮ ਹੋਇਆ ਤੇ ਟੇਪ ਵਗੈਰਾ ਵੀ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਕਰਵਾਈ ਹੋਈ ਹੈ, ਪਰ ਕਰਵਾਈ ਵੀ ਸ਼ੌਂਕ ਨੂੰ ਹੋਈ ਹੈ। ਠੀਕ ਹੈ ਬਾਈ ਜੀ। ਤੇ ਵੀਹ ਹਜ਼ਾਰ ਦੀ ਛੂਟ ਹੈ ਵੀਡੀਓ ਦੇਖਣ ਤੇ। ਤੇ ਅੱਗੇ ਹੈਗਾ ਬਾਈ ਜੀ ਪੱਚੀ ਬਾਈ, ਪੱਚੀ ਬਾਈ।
ਪੱਚੀ ਬਾਈ।
ਤੇ ਇਹ ਤਾਂ ਤਕਰੀਬਨ ਮੈਨੂੰ ਲੱਗਦਾ ਟਰੈਕਟਰ ਬਹੁਤ ਥੋੜੇ ਨੇ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਜੀ?
ਚੁਰਾਨਵੇਂ ਮਾਡਲ।
ਇਹ ਵੀ ਚੁਰਾਨਵੇਂ ਮਾਡਲ ਆ ਤੇ ਰੰਗ ਪੇਂਟ ਦਾ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਵੀ ਨੱਬੇ ਪੈਸੇ ਪਿਛਲੇ ਬਾਈ।
ਠੀਕ ਹੈ ਜੀ, ਪਿਛਲੇ ਨੱਬੇ ਪੈਸੇ ਨੇ ਤੇ ਰੰਗ ਪੇਂਟ ਦਾ ਵੀ ਓਰੀਜਨਲ ਤੇ ਇੰਜਨ ਗੇਅਰ ਦਾ ਜੀ? ਇੰਜਨ ਗੇਅਰ ਦਾ ਇੰਜਨ ਗੇਅਰ ਦਾ ਓਕੇ।
ਇੰਜਨ ਗੇਅਰ ਦਾ ਓਕੇ ਆ ਬਾਈ।
ਤੇ ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਇੱਕ ਤੀਹ।
ਇੱਕ ਤੀਹ। ਤੇ ਸਾਡਾ ਛੜਾਵਾ ਜੀ?
ਛੱਡ ਛੜਾਵਾ ਇਹ ਦੇ ਦਾਂਗੇ ਇੱਕ ਦਸ ਦਾ ਜੀ।
ਇੱਕ ਦਸ ਦਾ। ਇਹ ਚੋਂ ਵੀ ਵੀਹ ਹਜ਼ਾਰ ਦਾ ਮਾਨਤਾ।
ਹਾਂਜੀ, ਵੀਹ ਇਹ ਤੋਂ ਕਰ ਦਾਂਗੇ।
ਠੀਕ ਆ ਬਾਈ ਜੀ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਵਧੀਆ, ਸੈਲਫ ਸੁਲਫ ਓਕੇ ਜਗਦਾ ਗਾ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਆਲਾ ਕਿਹੜਾ ਟਰੈਕਟਰ ਬਾਈ ਜੀ? ਆਲੇ ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ ਡੀ ਆਈ ਪੈਂਤੀ ਦਾ। ਇਹ ਕਿੰਨੇ ਮਾਡਲ ਆ ਬਾਈ?
ਇਹ ਦੋ ਹਜ਼ਾਰ ਤਿੰਨ ਜੀ।
ਦੋ ਹਜ਼ਾਰ ਤਿੰਨ ਮਾਡਲ, ਸਾਦੀ ਕਟਾਈ ਵਾਲਾ। ਤੇ ਟਾਇਰ ਦੀ ਗੱਲ ਕਰੀਏ ਬਾਈ ਜੀ ਬੈਕ?
ਟਾਇਰ ਪੈਂਤੀ ਕੁ ਪੈਸੇ ਆ ਜੀ।
ਪੈਂਤੀ ਕੇ ਪੈਸੇ ਟਾਇਰ ਨੇਗੇ।
ਡਬਲ ਕਲੱਚ ਟਰੈਕਟਰ ਆ।
ਡਬਲ ਕਲੱਚ ਦਾ, ਪੀ ਬੀ ਅਠਵੰਜਾ ਨੰਬਰ ਹੈਗਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਇੱਕ ਪਚਾਸੀ ਜੀ।
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਜੇ ਬਾਈ ਜੀ ਮੰਨ ਕੇ ਚੱਲੀਏ ਨਵੇਂ ਟਾਇਰ ਲਾ ਕੇ ਦੇਣ ਨੂੰ ਕਿੰਨੇ ਕੁ ਦੇ ਦੋਗੇ ਜੀ?
ਨਵੇਂ ਟਾਇਰ ਤਾਂ ਬਈ ਇਹ ਪੈਣਗੇ ਵਿੱਚ ਵੀਹ ਹਜ਼ਾਰ ਰੁਪਈਆ, ਪੱਚੀ ਪਊ ਚਾਰਾਂ ਚ।
ਵੀਹ ਪੱਚੀ ਹਜ਼ਾਰ ਰੁਪਇਆ। ਠੀਕ ਹੈ ਜੀ।
ਹਾਂਜੀ
ਤੇ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਹਾਂਜੀ।
ਤੇ ਸਾਡਾ ਛੜਾ ਬਾਈ?
ਛੱਡ ਛੜਾਵਾ ਪੈਂਹਠ ਦਾ ਇਹ ਦੇ ਦਾਂਗੇ ਬਈ।
ਪੈਂਹਠ ਦੀ ਦੇ ਦੋਗੇ?
ਹਾਂਜੀ, ਵੀਹ ਹਜ਼ਾਰ।
ਠੀਕ ਹੈ। ਲੈ ਬਾਈ ਜੀ, ਇਹ ਚੋਂ ਵੀ ਮਾਨਤਾ ਜੀ, ਡਬਲ ਕਲੱਚ ਆ, ਪੰਜਾਬ ਨੰਬਰ ਹੈਗਾ ਤੇ ਚਿੱਪ ਵਾਲੀ ਕਾਪੀ ਹੈਗੀ।
ਚੈਪ ਵਾਲੀ ਕਾਪੀ।
ਮਾਡਲ ਹੈਗਾ ਜੀ?
ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤਿੰਨ। ਤੇ ਰੰਗ ਪੇਂਟ ਦਾ ਨਹੀਂ ਬਾਕੀ ਮਗਰਾਟ ਵਗੈਰਾ ਦੀ ਕੰਡੀਸ਼ਨ ਦਿਖਾ ਦਈਏ ਤੁਹਾਨੂੰ, ਓਕੇ ਰਿਪੋਰਟ ਵੀ ਆ। ਤੇ ਕਾਪੀ ਕਾਗਜ਼ਾਤਾਂ ਦੇ ਜਿੰਨੇ ਟਰੈਕਟਰ ਹੋਣਗੇ ਬਾਈ ਜੀ ਓਕੇ ਹੋਣਗੇ?
ਹਾਂਜੀ ਹਾਂਜੀ, ਸਾਰਾ ਓਕੇ।
ਠੀਕ ਆ ਬਾਈ, ਕਾਪੀ ਕਾਗਜ਼ਾਤਾਂ ਦੇ ਬਾਈ ਕਹਿੰਦਾ ਓਕੇ ਹੋਣਗੇ। ਠੀਕ ਆ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।